ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇੱਕ ਅਜਿਹੇ ਡੈਮ ਦਾ ਉਦਘਾਟਨ ਕੀਤਾ ਜੋ ਹਾਲੇ ਤੱਕ ਪੂਰੀ ਤਰ੍ਹਾਂ ਬਣਿਆ ਵੀ ਨਹੀਂ। ਰਾਵੀ ਦਰਿਆ ਉੱਤੇ ਦਹਾਕਿਆਂ ਤੋਂ ਰੁਕ-ਰੁਕ ਕੇ ਬਣ ਰਹੇ ਇਸ ਸ਼ਾਹਪੁਰ ਕੰਡੀ ਡੈਮ ਦਾ ਕੰਮ ਮੁਕੰਮਲ ਹੋਣ ਦੀ ਤਾਰੀਖ ਅਗਲੇ ਸਾਲ ਮਾਰਚ 2026 ਮਿਥੀ ਗਈ ਹੈ। ਉਦੋਂ ਵੀ ਜੇਕਰ ਕੰਮ ਮੁਕੰਮਲ ਹੁੰਦਾ ਹੈ ਤਾਂ ਹੀ ਉਦਘਾਟਨ ਹੋਏਗਾ। ਹਾਲੇ ਤੱਕ ਤਾਂ ਕੰਮ ਸਿਰਫ 75% ਹੀ ਮੁਕੰਮਲ ਹੋਇਆ ਹੈ, ਪਰ ਭਗਵੰਤ ਮਾਨ ਨੂੰ ਕਿਹੜੀ ਕਾਹਲ ਸੀ ਜੋ 5 ਮਹੀਨੇ ਪਹਿਲਾਂ ਹੀ ਉਦਘਾਟਨ ਕਰਤਾ। 5 ਮਹੀਨੇ ਬਾਅਦ ਕਿਹੜਾ ਸਰਕਾਰ ਬਦਲ ਜਾਣੀ ਸੀ, ਨਾ ਹੀ ਮੁੱਖ ਮੰਤਰੀ ਬਦਲਣ ਦੇ ਕੋਈ ਆਸਾਰ ਨਜ਼ਰ ਆਉਂਦੇ ਨੇ। ਉਦੋਂ ਵੀ aam aadmi party ਦੀ ਸਰਕਾਰ ਹੋਏਗੀ ਅਤੇ ਉਸ ਤੋਂ ਅਗਲੇ ਸਾਲ 2027 ਵਿੱਚ ਵੀ। ਕਦੇ ਆਪਣੀਆਂ ਕਾਮੇਡੀ ਆਈਟਮਾਂ ਰਾਹੀਂ ਸਿਸਟਮ ਅਤੇ ਸਿਆਸਤ ਉੱਤੇ ਕਰਾਰੀ ਚੋਟ ਕਰਨ ਵਾਲੇ ਭਗਵੰਤ ਮਾਨ ਆਪਣੀ ਹੀ ਸੋਚ ਦੇ ਕੀ ਉਲਟ ਚੱਲਣ ਲੱਗੇ ਨੇ। ਸਾਫ਼ ਹੈ ਕਿ ਅਗਲੇ ਸਾਲ ਮਾਰਚ ਅਪ੍ਰੈਲ ਵਿੱਚ ਇਸੇ ਡੈਮ ਦਾ ਉਦਘਾਟਨ ਦੁਬਾਰਾ ਕਰਕੇ ਫੇਰ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਹੋਏਗੀ। ਇਸ ਕੰਮ ਵਿੱਚ ਤਾਂ ਭਗਵੰਤ ਮਾਨ ਪ੍ਰਧਾਨ ਮੰਤਰੀ ਨਰਿੰਦਰ modi ਦੇ ਨਾਲ ਹੀ ਕਤਾਰ ਵਿੱਚ ਆ ਖੜੇ ਹੋਏ ਨੇ। PM modi ਨੇ ਵੀ ਆਪਣੇ ਕਾਰਜਕਾਲ ਦੌਰਾਨ ਕਈ ਅਜਿਹੇ ਉਦਘਾਟਨ ਕੀਤੇ ਨੇ ਜਿਹੜੇ ਕੰਮ ਮੁਕੰਮਲ ਨਹੀਂ ਸਨ ਹੋਏ। ਇਹਨਾਂ ਵਿੱਚ ਅਯੁੱਧਿਆ ਦਾ ਸ਼੍ਰੀ ਰਾਮ ਮੰਦਿਰ ਵੀ ਸ਼ਾਮਲ ਹੈ। PM modi ਨੇ ਕਈ ਵਾਰ ਲੋਕ ਸਭਾ ਅਤੇ ਕਈ ਵਾਰ ਕਿਸੇ ਸੂਬੇ ਦੀਆਂ ਵਿਧਾਨ ਸਭਾ ਚੋਣਾਂ ਮੌਕੇ ਸਿਆਸੀ ਲਾਹੇ ਲਈ ਕੰਮ ਮੁਕੰਮਲ ਹੋਣ ਤੋਂ ਪਹਿਲਾਂ ਹੀ ਉਦਘਾਟਨ ਕਰਨ ਦੀ ਜੋ ਪਿਰਤ ਪਾਈ ਸੀ, ਉਸੇ ਦੀ ਨਕਲ ਕਰਨ ਦੇ ਰਾਹ ਤੁਰੇ ਮੁੱਖ ਮੰਤਰੀ ਭਗਵੰਤ ਮਾਨ। ਫੇਰ ਕੀ ਭਗਵੰਤ ਮਾਨ ਨੇ ਤਰਨਤਾਰਨ ਜ਼ਿਮਨੀ ਚੋਣ ਵਿੱਚ ਜਿੱਤ ਪੱਕੀ ਕਰਨ ਦੇ ਚੱਕਰ ਵਿੱਚ ਅਧੂਰੇ ਕੰਮ ਦਾ ਉਦਘਾਟਨ ਕਰ ਦਿੱਤਾ? ਇੱਕ ਗੱਲ ਹੋਰ ਬੜੀ ਅਹਿਮ ਹੈ, ਅਜਿਹਾ ਵੀ ਨਹੀਂ ਕਿ ਮੁੱਖ ਮੰਤਰੀ ਨੂੰ ਇਸ ਕੰਮ ਸੰਬੰਧੀ ਪੂਰੀ ਜਾਣਕਾਰੀ ਨਹੀਂ ਸੀ। ਉਹ ਤਾਂ ਉਦਘਾਟਨ ਕਰਨ ਮੌਕੇ ਖੁਦ ਹੀ ਕਹਿ ਰਹੇ ਨੇ ਕਿ ਡੈਮ ਦਾ ਕੰਮ ਹਾਲੇ 75% ਹੋਇਆ ਅਤੇ ਇਹ ਮਾਰਚ 2026 ਵਿੱਚ ਮੁਕੰਮਲ ਹੋਣਾ ਹੈ। ਫੇਰ ਵੀ ਜੇ ਅਧੂਰੇ ਕੰਮ ਦਾ ਉਦਘਾਟਨ ਕਰਨਗੇ ਤਾਂ ਸਵਾਲ ਤਾਂ ਫੇਰ ਉੱਠਣਗੇ ਹੀ। ਕੋਈ ਵੀ ਕੰਮ ਜਦੋਂ ਹੁੰਦਾ ਹੈ ਤਾਂ ਸ਼ੁਰੂਆਤ ਵੇਲੇ ਨੀਂਹ ਪੱਥਰ ਰੱਖਿਆ ਜਾਂਦਾ ਹੈ, ਜਿਸ ਨਾਲ ਵਿਕਾਸ ਕਾਰਜ ਸ਼ੁਰੂ ਹੁੰਦੇ ਨੇ। ਫੇਰ ਜਦੋਂ ਇਹ ਕੰਮ ਮੁਕੰਮਲ ਹੁੰਦੇ ਨੇ ਤਾਂ ਪ੍ਰੋਗਰਾਮ ਉਲੀਕੇ ਜਾਂਦੇ ਨੇ ਉਦਘਾਟਨ ਦੇ। ਜਿੱਥੋਂ ਤੱਕ ਹੁਣ ਸ਼ਾਹਪੁਰ ਕੰਡੀ ਦਾ ਮਾਮਲਾ ਹੈ ਤਾਂ ਨੀਂਹ ਪੱਥਰ ਤਾਂ ਇਸ ਦਾ ਕਈ ਦਹਾਕੇ ਪਹਿਲਾਂ ਰੱਖਿਆ ਗਿਆ। ਉਸ ਤੋਂ ਬਾਅਦ ਕਈ ਸਰਕਾਰਾਂ ਆਈਆਂ ਅਤੇ ਕਈ ਮੁੱਖ ਮੰਤਰੀ ਵੀ। congress ਸਰਕਾਰ ਸਮੇਂ ਜਦੋਂ ਕੈਪਟਨ ਅਮਰਿੰਦਰ singh ਮੁੱਖ ਮੰਤਰੀ ਸਨ ਤਾਂ ਉਹਨਾਂ ਨੂੰ ਵੀ ਇਸ ਤੋਂ ਪਰਦਾ ਹਟਾਉਣ ਦਾ ਸੁਭਾਗ ਪ੍ਰਾਪਤ ਹੋਇਆ ਸੀ। ਮਜ਼ੇਦਾਰ ਗੱਲ ਦੇਖੋ, ਆਪਾਂ ਗੱਲ ਕੀਤੀ ਸ਼ੁਰੂਆਤ ਸਮੇਂ ਨੀਂਹ ਪੱਥਰ ਦੀ ਅਤੇ ਕੰਮ ਮੁਕੰਮਲ ਹੋਣ ਵੇਲੇ ਉਦਘਾਟਨ ਦੀ, ਪਰ ਕਮਾਲ ਦੀ ਗੱਲ ਹੋਈ ਕੈਪਟਨ ਅਮਰਿੰਦਰ singh ਦੀ ਸਰਕਾਰ ਸਮੇਂ। ਉਹਨਾਂ ਫਰਵਰੀ 2019 ਵਿੱਚ ਇਸ ਡੈਮ ਦੇ ਰੁਕੇ ਹੋਏ ਕੰਮ ਨੂੰ ਮੁੜ ਸ਼ੁਰੂ ਕਰਵਾਉਣ ਦਾ ਹੀ ਉਦਘਾਟਨ ਕਰ ਛੱਡਿਆ ਸੀ। ਕੈਪਟਨ ਅਮਰਿੰਦਰ singh ਦੇ ਨਾਲ ਸੁਨੀਲ ਜਾਖੜ ਤਾਂ ਹੋਣੇ ਹੀ ਸਨ, ਨਾਲ ਹੀ ਕੈਪਟਨ ਸਰਕਾਰ ਵਿੱਚ ਉਦੋਂ ਜਲ ਸਰੋਤ ਮੰਤਰੀ ਰਹੇ ਸੁਖਵਿੰਦਰ singh ਸੁੱਖ ਸਰਕਾਰੀਆ ਅਤੇ ਊਰਜਾ ਮੰਤਰੀ ਗੁਰਪ੍ਰੀਤ singh ਕਾਂਗੜ ਵੀ ਮੌਜੂਦ ਸਨ। ਇਹਨਾਂ ਦੋਹਾਂ ਦੇ ਨਾਂ ਵੀ ਉਸ ਸਮੇਂ ਦੇ ਪੱਥਰ ਉੱਤੇ ਉਕਰੇ ਹੋਏ ਸਨ, ਜਿਸ ਤੋਂ ਕੈਪਟਨ ਅਮਰਿੰਦਰ singh ਨੇ ਪਰਦਾ ਹਟਾਇਆ ਸੀ। ਹੁਣ ਜੇ ਮਹਾਰਾਜਾ ਅਮਰਿੰਦਰ singh ਰੁਕੇ ਕੰਮ ਨੂੰ ਸ਼ੁਰੂ ਕਰਵਾਉਣ ਦਾ ਉਦਘਾਟਨ ਕਰ ਸਕਦੇ ਨੇ ਤਾਂ ਫਿਰ ਸਤੌਜ ਵਾਲੇ ਮਹਾਰਾਜਾ ਕਿਸੇ ਦੇ ਧੀ ਪੁੱਤ ਤੋਂ ਕਿਹੜਾ ਘੱਟ ਨੇ? ਆਮ ਘਰਾਂ ਵਿੱਚੋਂ ਉੱਠੇ ਮੁੰਡੇ ਦੇ ਕੀ ਛਪਾਕੀ ਨਿਕਲੀ ਹੈ? ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੇ ਉਦਘਾਟਨ ਬਾਰੇ ਚਰਚਾ ਹੋਰ ਅੱਗੇ ਵਧਾਉਣ ਤੋਂ ਪਹਿਲਾਂ ਤੁਸੀਂ ਸ਼ਾਹਪੁਰ ਕੰਡੀ ਡੈਮ ਬਾਰੇ ਥੋੜਾ ਜਿਹਾ ਜਾਣ ਲਵੋ। ਇਸ ਡੈਮ ਦੀ ਉਸਾਰੀ ਦਾ ਕੰਮ ਪਤਾ ਕਦੋਂ ਸ਼ੁਰੂ ਹੋਇਆ ਸੀ? 1999 ਵਿੱਚ।
ਢਾਈ ਦਹਾਕੇ ਤੋਂ ਇਹ ਕੰਮ ਵਗਦੇ ਪਾਣੀ ਵਾਂਗ ਉਤਰਾਅ ਚੜ੍ਹਾਅ ਹੀ ਦੇਖ ਰਿਹਾ ਹੈ। ਕਈ ਵਾਰ ਡੈਮ ਦੀ ਉਸਾਰੀ ਦਾ ਕੰਮ ਰੁਕਿਆ ਅਤੇ ਕਈ ਵਾਰ ਮੁੜ ਸ਼ੁਰੂ ਹੋਇਆ। ਡੈਮ ਦੇ ਪਾਵਰ ਹਾਊਸ ਪ੍ਰੋਜੈਕਟ ਦੀ ਉਸਾਰੀ ਮਾਰਚ 2026 ਤੱਕ ਮੁਕੰਮਲ ਹੋਣ ਦਾ ਅਨੁਮਾਨ ਹੈ, ਪਰ ਪੱਕਾ ਅਤੇ ਯਕੀਨੀ ਤੌਰ ਉੱਤੇ ਹਾਲੇ ਇਸ ਬਾਰੇ ਵੀ ਕੁਝ ਨਹੀਂ ਆਖਿਆ ਜਾ ਸਕਦਾ ਹੈ। ਫੇਰ ਗੱਲ ਉੱਥੇ ਹੀ ਆ ਰੁਕਦੀ ਹੈ ਕਿ ਭਲਾ ਭਗਵੰਤ ਮਾਨ ਨੇ ਉਦਘਾਟਨ ਕਾਹਦਾ ਕੀਤਾ। ਇਹ ਪ੍ਰੋਜੈਕਟ ਚਾਲੂ ਹੋਣ ਨਾਲ ਜ਼ਿਮਨੀ ਚੋਣ ਵਾਲੇ ਤਰਨਤਾਰਨ ਤੋਂ ਇਲਾਵਾ ਪਠਾਨਕੋਟ, amritsar ਅਤੇ ਗੁਰਦਾਸਪੁਰ ਜ਼ਿਲ੍ਹਿਆਂ ਨੂੰ ਸਿੰਚਾਈ ਸਹੂਲਤਾਂ ਦਾ ਲਾਭ ਮਿਲੇਗਾ। ਕਰੀਬ 1.18 ਲੱਖ ਹੈਕਟੇਅਰ ਰਕਬੇ ਲਈ ਨਹਿਰੀ ਪਾਣੀ ਪੁੱਜੇਗਾ। ਡੈਮ ਦੀ ਉਸਾਰੀ ਲਈ ਸਾਲ 1999 ਵਿੱਚ ਮਸ਼ੀਨਰੀ ਪੁੱਜ ਗਈ ਸੀ। ਉਸਾਰੀ ਦਾ ਕੰਮ ਲੰਬਾ ਸਮਾਂ ਲਟਕਿਆ ਰਿਹਾ ਅਤੇ ਆਖਰ ਮਈ 2012 ਵਿੱਚ ਟੈਂਡਰ ਹੋਏ, ਜਿਸ ਨਾਲ ਉਸਾਰੀ ਦਾ ਕੰਮ ਮਾਰਚ 2013 ਵਿੱਚ ਜਾ ਕੇ ਮੁੜ ਸ਼ੁਰੂ ਹੋਇਆ। ਮਗਰੋਂ ਅੰਤਰਰਾਜੀ ਮੁੱਦਿਆਂ ਨੂੰ ਲੈ ਕੇ ਜੰਮੂ ਕਸ਼ਮੀਰ ਨੇ 31 ਅਗਸਤ 2013 ਨੂੰ ਕੰਮ ਬੰਦ ਕਰ ਦਿੱਤਾ ਅਤੇ ਕਰੀਬ 50 ਮਹੀਨੇ ਡੈਮ ਦੀ ਉਸਾਰੀ ਦਾ ਕੰਮ ਬੰਦ ਰਿਹਾ। ਆਖਰ 1 ਨਵੰਬਰ 2018 ਨੂੰ ਕੰਮ ਦੀ ਮੁੜ ਸ਼ੁਰੂਆਤ ਹੋਈ। ਸ਼ਾਹਪੁਰ ਕੰਡੀ ਡੈਮ 50.5 ਮੀਟਰ ਉੱਚਾ ਹੋਵੇਗਾ। ਡੈਮ ਪ੍ਰੋਜੈਕਟ ਦੀ ਕੁੱਲ ਲਾਗਤ ਕੀਮਤ 3394 ਕਰੋੜ ਰੁਪਏ ਦੱਸੀ ਜਾ ਰਹੀ ਹੈ। ਬਾਕੀ ਇਸ ਕੰਮ ਲਈ ਕਿੰਨੇ ਏਕੜ ਜ਼ਮੀਨ ਅਕਵਾਇਰ ਕੀਤੀ, ਪੰਜਾਬ ਸਰਕਾਰ ਨੇ ਕਿੰਨੇ ਫੀਸਦੀ ਅਤੇ ਕੁੱਲ ਕਿੰਨੀ ਰਕਮ ਪਾਈ, ਕਿੰਨਾ ਖਰਚਾ ਕੇਂਦਰ ਸਰਕਾਰ ਨੇ ਚੁੱਕਿਆ, ਜੰਮੂ ਕਸ਼ਮੀਰ ਦਾ ਕੀ ਯੋਗਦਾਨ ਹੈ, ਇਸ ਬਾਰੇ ਸਾਰਾ ਕੁਝ ਤੁਸੀਂ ਆਪੇ ਮੁੱਖ ਮੰਤਰੀ ਦੇ ਮੂੰਹੋਂ ਸੁਣ ਲਓ।
ਇਹ ਪ੍ਰੋਜੈਕਟ ਜਿਹੜਾ ਕਾਫੀ ਦੇਰ ਤੋਂ ਨਿਰਮਾਣ ਅਧੀਨ ਸੀਗਾ ਤੇ ਇਹ ਸ਼ਾਹਪੁਰ ਕੰਡੀ ਡੈਮ ਜਿਹੜਾ ਹੈ ਪੰਜਾਬ ਵਾਸਤੇ, ਖਾਸ ਤੌਰ ਤੇ ਮਾਝੇ ਦੇ ਇਲਾਕੇ ਵਾਸਤੇ ਇੱਕ ਲਾਈਫ ਲਾਈਨ ਸਾਬਤ ਹੋਊਗਾ ਔਰ ਜਿੱਥੇ ਬਿਜਲੀ ਬਣੂਗੀ, ਨਾਲ ਨਾਲ ਸਿੰਚਾਈ ਦੀਆਂ ਸਹੂਲਤਾਂ ਵੀ ਵਧਣਗੀਆਂ, ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ ਤੇ ਇਕੱਲੇ ਬਿਜਲੀ ਨਾਲ ਘਰ ਨਹੀਂ ਰੌਸ਼ਨ ਹੋਣਗੇ, ਨੌਕਰੀਆਂ ਮਿਲਣਗੀਆਂ ਤਾਂ ਉਹਨਾਂ ਦੇ ਸੁਪਨੇ ਵੀ ਰੁਸ਼ਨਾਉਣਗੇ। ਇਸ ਡੈਮ ਦੀ ਜਿਹੜੀ ਕੁੱਲ ਲਾਗਤ ਹੈ 3394.49 ਕਰੋੜ ਹੈ, ਜਿਹਦੇ ਚ 80% ਯੋਗਦਾਨ ਪੰਜਾਬ ਦਾ, 2694.02 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਖਰਚਾ। 20% ਯੋਗਦਾਨ ਜਿਹੜਾ ਉਹ ਕੇਂਦਰ ਦਾ, 700 ਕਰੋੜ ਰੁਪਏ ਦੇ ਲਗਭਗ ਉਹਨਾਂ ਦਾ ਯੋਗਦਾਨ। 3171 ਏਕੜ ਦੇ ਲਗਭਗ ਜ਼ਮੀਨ ਅਕਵਾਇਰ ਕੀਤੀ ਗਈ, ਜਿਹਦੇ ਚੋਂ 1643.77 ਏਕੜ ਜ਼ਮੀਨ, ਯਾਨੀ ਕਿ ਮੋਰ ਦੈਨ 50% ਪੰਜਾਬ ਨਾਲ ਸੰਬੰਧਿਤ ਤੇ 1527.95 ਜੰਮੂ ਕਸ਼ਮੀਰ ਨਾਲ ਸੰਬੰਧਿਤ ਜ਼ਮੀਨ ਹੈ ਜਿਹੜੀ ਅਕਵਾਇਰ ਇਸ ਪ੍ਰੋਜੈਕਟ ਵਾਸਤੇ ਕੀਤੀ ਗਈ। 5000 ਹੈਕਟੇਅਰ, ਯਾਨੀ ਕਿ ਲਗਭਗ 12,500 ਏਕੜ ਰਕਬੇ ਲਈ ਸਿੰਚਾਈ ਦਾ ਪ੍ਰਬੰਧ ਇਸ ਡੈਮ ਦੇ ਚੱਲਣ ਨਾਲ ਹੋਊਗਾ। 206 ਮੈਗਾਵਾਟ ਦੇ ਦੋ ਬਿਜਲੀ ਘਰ ਬਣਾਏ ਜਾ ਰਹੇ ਨੇ। ਇਹਦਾ 75% ਕੰਮ ਮੁਕੰਮਲ ਹੋ ਗਿਆ ਤੇ ਮਾਰਚ 2026 ਤੱਕ ਇਹ ਸਾਰਾ ਕੰਪਲੀਟ ਹੋ ਜਾਊਗਾ ਤੇ ਬਿਜਲੀ ਦਾ ਉਤਪਾਦਨ ਜਿਹੜਾ, ਬਿਜਲੀ ਦੀ ਪ੍ਰੋਡਕਸ਼ਨ ਜਿਹੜੀ ਹੈ, ਸ਼ੁਰੂ ਹੋ ਜਾਊਗੀ।
ਇਸ ਸਮੇਂ ਪੱਤਰਕਾਰਾਂ ਨੇ ਏਅਰਪੋਰਟਾਂ ਨੂੰ ਲੈ ਕੇ ਸਵਾਲ ਕਰ ਲਿਆ ਤਾਂ ਭਗਵੰਤ ਮਾਨ ਥਿੜਕ ਗਏ। ਹੋ ਸਕਦਾ ਹੈ ਉਹਨਾਂ ਨੂੰ ਅਜਿਹੇ ਸਵਾਲ ਦੀ ਉਮੀਦ ਨਾ ਹੋਵੇ ਜਾਂ ਫਿਰ ਉਹਨਾਂ ਦੀ ਪੂਰੀ ਤਿਆਰੀ ਨਾ ਹੋਵੇ। ਗੱਲ ਗੋਲਮੋਲ ਕਰਦੇ ਹੋਏ ਆਹ ਏਅਰਪੋਰਟ ਅਤੇ ਉਹ ਏਅਰਪੋਰਟ ਕਰਦੇ ਰਹੇ। ਮੁੱਖ ਮੰਤਰੀ ਨੇ ਇਹ ਤਾਂ ਕਿਹਾ ਕਿ ਪੰਜਾਬ ਸਰਕਾਰ ਡੋਮੈਸਟਿਕ ਫਲਾਈਟਾਂ ਵਧਾਉਣ ਲਈ ਜ਼ੋਰ ਅਜ਼ਮਾਈ ਕਰ ਰਹੀ ਹੈ, ਪਰ ਵੱਡਾ ਮੁੱਦਾ ਤਾਂ ਪੰਜਾਬ ਵਿੱਚ ਅੱਧੀ ਦਰਜਨ ਤੋਂ ਵਧੇਰੇ ਏਅਰਪੋਰਟ ਹੋਣ ਦੇ ਬਾਵਜੂਦ ਸਿੱਧੀਆਂ ਇੰਟਰਨੈਸ਼ਨਲ ਫਲਾਈਟਾਂ ਨਾ ਚੱਲਣ ਦਾ ਏ। ਇਹੋ ਤਾਂ ਲੱਖਾਂ ਪ੍ਰਵਾਸੀ ਪੰਜਾਬੀਆਂ ਦੀ ਮੰਗ ਹੈ, ਜਿਨ੍ਹਾਂ ਨੇ aam aadmi party ਸਰਕਾਰ ਲਿਆਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ ਸੀ। ਵੈਸੇ ਗੱਲ ਤਾਂ ਉਹਨਾਂ 10 ਲੱਖ ਰੁਪਏ ਵਾਲੇ ਸਿਹਤ ਬੀਮੇ ਵਾਲੀ ਵੀ ਟਾਲ ਦਿੱਤੀ, ਜਿਸ ਦੀ ਸਰਕਾਰ ਸ਼ੁਰੂਆਤ ਕਰ ਚੁੱਕੀ ਆ, ਪਰ ਚੱਲੀ ਇਹ ਵੀ ਹਾਲੇ ਤੱਕ ਨਹੀਂ। ਇਸ ਉੱਤੇ ਮੁੱਖ ਮੰਤਰੀ ਹੁਣ ਅਗਲੇ ਮਹੀਨੇ ਚੱਲਣ ਦੀ ਗੱਲ ਕਹਿ ਕੇ ਤੁਰਦੇ ਬਣੇ।
देखिए, तीन एयरपोर्ट हैं पंजाब के जिनको हम ज़्यादा से ज़्यादा ऑपरेट करना चाहते हैं, ज़्यादा से ज़्यादा सर्विस यहाँ पे मिले। amritsar साहब और मोहाली, पठानकोट। जो आदमपुर का एयरपोर्ट है, वहाँ से काफ़ी फ्लाइट्स हैं अभी। हजूर साहब के लिए भी फ्लाइट जाती है। और <clears throat> Pathankot क्योंकि तीन स्टेटों की लगभग ये हद है, तो धर्मशाला एक क्रिकेट स्टेडियम है, मैच भी होते हैं, तो पठानकोट एक बहुत मेजर जो है वो एयरपोर्ट है। तो इस पे हम, क्योंकि अभी एयर india जो है वो प्राइवेट हो गया, विस्तारा टाटा ग्रुप ने उसको खरीदा है, तो हम उनसे बातचीत में हैं कि पंजाब में और कितनी जो डोमेस्टिक फ्लाइट्स हैं वो पठानकोट से देश के सारे स्टेट्स में, या जैसे जयपुर के लिए चली है अभी एक फ्लाइट चंडीगढ़ से, और बेंगलोर के लिए काफ़ी फ्लाइट्स हैं, मोहाली से हैं। तो हम कोशिश करेंगे उनसे बातचीत करके, कोई प्राइवेट सेक्टर है वो, कि वो आएँ और जब जैसे ही एक कामयाब हो गया तो दूसरे, तीसरे फिर उनके देख देख उसमें अपने आप आ जाते हैं।
ਜੇ ਇਸ ਡੈਮ ਦਾ ਉਦਘਾਟਨ ਦਾ ਸਬੰਧ ਤਰਨਤਾਰਨ ਜ਼ਿਮਨੀ ਚੋਣ ਨਾਲ ਹੈ, ਤਾਂ ਫਿਰ ਪੰਜਾਬ congress ਪ੍ਰਧਾਨ ਅਮਰਿੰਦਰ singh ਰਾਜਾ ਵੜਿੰਗ ਦੇ ਵਿਵਾਦਿਤ ਬਿਆਨ ਨੂੰ ਵੀ ਤਰਨਤਾਰਨ ਨਾਲੋਂ ਨਿਖੇੜ ਕੇ ਨਹੀਂ ਦੇਖਿਆ ਜਾ ਸਕਦਾ। ਇਹ ਬਿਆਨ ਦਿੱਤਾ ਵੀ ਤਰਨਤਾਰਨ ਵਿੱਚ ਜ਼ਿਮਨੀ ਚੋਣ ਦੇ ਪ੍ਰਚਾਰ ਦੌਰਾਨ ਸੀ ਅਤੇ ਹੁਣ ਇਸ ਦਾ ਸਿਆਸੀ ਲਾਹਾ ਲੈਣ ਲਈ aam aadmi party ਦੀ ਸੀਨੀਅਰ ਲੀਡਰਸ਼ਿਪ ਵੀ ਦੇਖੋ ਤਰਨਤਾਰਨ ਵਿੱਚ ਕਿਵੇਂ ਪੱਬਾਂ ਭਾਰ ਹੋਈ ਫਿਰਦੀ ਹੈ। ਕਿੰਨੇ ਮੰਤਰੀ ਜੋਸ਼ ਵਿੱਚ ਪ੍ਰਦਰਸ਼ਨ ਦੌਰਾਨ ਨਾਅਰੇਬਾਜ਼ੀ ਕਰ ਰਹੇ ਨੇ।
ਰਾਜਾ ਵੜਿੰਗ ਹਾਏ ਹਾਏ, ਦਲਿਤ ਵਿਰੋਧੀ congress ਪਾਰਟੀ। ਵਿਖਾ ਰਹੇ ਹਾਂ congress. ਰਾਜਾ ਵੜਿੰਗ।
congress ਦਾ ਜਿਹੜਾ ਦਲਿਤ ਵਿਰੋਧੀ ਚਿਹਰਾ, ਉਹ ਨੰਗਾ ਹੋਇਆ। ਡੈਮੋਕ੍ਰੇਸੀ ਹੈ, ਉਹ congress ਦੇ ਵਰਕਰ ਉੱਦਾਂ ਹੀ ਭੜਕੀ ਜਾਂਦੇ। ਸਮਝੇ ਕਿ ਨਹੀਂ ਗੱਲ? ਅਸੀਂ ਕਹਿੰਦੇ ਹਾਂ ਕਿ ਰਾਹੁਲ ਗਾਂਧੀ ਨੂੰ ਰਾਜੇ ਵੜਿੰਗ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ, ਉਹਨੂੰ ਪ੍ਰਧਾਨਗੀ ਤੋਂ ਲਾਹੁਣਾ ਚਾਹੀਦਾ। ਸਮਝੇ ਕਿ ਨਹੀਂ ਗੱਲ? ਔਰ congress ਪਾਰਟੀ ਨੂੰ ਸਮੁੱਚੇ ਦਲਿਤ ਸਮਾਜ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ।
ਵੈਸੇ ਮੁੱਖ ਮੰਤਰੀ ਭਗਵੰਤ ਮਾਨ ਡੈਮ ਦੇ ਉਦਘਾਟਨ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਅੱਜ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ amritsar ਵਿਖੇ ਵੀ ਨਤਮਸਤਕ ਹੋਏ। ਇਸ ਸਮੇਂ ਉਹਨਾਂ ਮੀਡੀਆ ਨਾਲ ਗੱਲਬਾਤ ਸਮੇਂ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਣ ਸਮੇਤ ਹੋਰ ਦੇਖੋ ਕੀ ਗੱਲ ਕੀਤੀ।
ਦੇਖੋ ਜੀ, ਕੇਂਦਰ ਨੇ ਪਹਿਲਾਂ ਖੋਲ੍ਹਿਆ ਸੀ, ਜੇ ਲਿਖਿਆਂ ਤੋਂ ਹੀ ਖੋਲ੍ਹਦੇ ਆ ਫਿਰ ਕੀ ਫਾਇਦਾ ਹੋਇਆ? ਉਹਨਾਂ ਨੂੰ ਆਪ ਹੀ ਖੋਲ੍ਹ ਦੇਣਾ ਚਾਹੀਦਾ ਕਿ ਹੁਣ ਜੇ ਜਥੇ ਜਾ ਰਹੇ ਨੇ ਤੇ ਹੁਣ ਤਾਂ ਮੈਚ ਵੀ ਕ੍ਰਿਕਟ ਦੇ ਖੇਡਣ ਲੱਗ ਗਏ ਉਹਨਾਂ ਨੂੰ, ਠੀਕ ਹੈ ਨਾ? ਤਾਂ ਫਿਰ ਕਰਤਾਰਪੁਰ ਸਾਹਿਬ ਉਹ ਤਾਂ ਹੈ ਵੀ 4-5 ਘੰਟਿਆਂ ਦੀ ਜਿਹੜਾ ਮੱਥਾ ਟੇਕਣ ਦਾ ਜਿਹੜਾ ਸਮਾਗਮ, ਉਹ 4-5 ਘੰਟਿਆਂ ਬਾਅਦ ਸੰਗਤ ਵਾਪਸ ਮੁੜੇ। ਸੋ ਇਸ ਕਰਕੇ ਇਹ ਗ੍ਰਹਿ ਮੰਤਰਾਲੇ ਨੂੰ, ਵਿਦੇਸ਼ ਮੰਤਰਾਲੇ ਨੂੰ ਖੋਲ੍ਹ ਦੇਣਾ ਚਾਹੀਦਾ, ਕਿਉਂਕਿ ਹੁਣ ਸਾਰੇ ਜਿਹੜੇ ਉਹਨਾਂ ਨਾਲ ਗੁਜਰਾਤ ਦੇ ਥਰੂ ਵਪਾਰ ਵੀ ਚੱਲ ਰਿਹਾ ਉਹਨਾਂ ਨਾਲ, ਹੈ ਨਾ, ਤੇ ਮੈਚ ਵੀ ਖੇਡੇ ਜਾ ਰਹੇ ਨੇ ਹਰ ਕਿਸਮ ਦੇ, ਤੇ ਨਾਲ ਜਥਾ ਵੀ ਹੁਣ ਚਲੋ ਪਹਿਲਾਂ ਨਾ ਨੁੱਕਰ ਹੋਈ ਸੀ ਪਰ ਜਥਾ ਵੀ ਚਲਾ ਜਾ ਰਿਹਾ, ਤੇ ਕੋਈ ਇੱਦਾਂ ਦੀ ਨਹੀਂ, ਦੋਨਾਂ ਦੇਸ਼ਾਂ ਦੇ ਲੋਕ ਤਾਂ ਸ਼ਾਂਤੀ ਚਾਹੁੰਦੇ। ਮੈਂ ਗੱਲ ਕਰ ਰਿਹਾ ਸੀ, ਮੈਨੇਜਰ ਸਾਹਿਬ ਮੇਰੇ ਨਾਲ ਆਏ ਸੀ, ਇੱਥੇ ਇੱਕ ਬੜੇ ਵੱਡੇ ਆਰਕੀਟੈਕਟ ਨਾਲ ਸੰਬੰਧਿਤ ਕੰਮਾਂ ਦੀ ਲੋੜ ਹੈ, ਕਿਉਂਕਿ ਜਿਹੜੀਆਂ ਇੱਥੇ ਅਪਰੋਚ ਰੋਡਸ ਨੇ ਉਹ ਬਹੁਤ ਤੰਗ ਨੇ। ਪੁਰਾਣਾ ਜਿਹੜਾ ਸ਼ਹਿਰ ਹੈ ਬਹੁਤ ਵਸਾਇਆ ਗੁਰੂ ਰਾਮਦਾਸ ਜੀ ਦਾ, ਤੇ ਇਹਨੂੰ ਹੁਣ ਸੰਗਤ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾਂਦੀ, 1 ਲੱਖ ਪਰ ਡੇ ਫੁੱਟਫਾਲ ਹੈ। ਸੈਚਰਡੇ ਸੰਡੇ, ਸ਼ਨੀਵਾਰ ਐਤਵਾਰ ਤਾਂ 1.5-1.5 ਲੱਖ, 1.75 ਲੱਖ ਤੱਕ ਵੀ ਚਲੇ ਜਾਂਦੇ। ਸੋ ਇਹਦੇ ਬਾਰੇ ਅਸੀਂ ਵਿਚਾਰ ਕਰਕੇ ਸਾਰੇ ਜਿੰਨੇ ਦੇਸ਼ ਦੇ ਨਾਮੀ ਜਿਹੜੇ ਨਕਸ਼ਾ ਨਵੀਸ ਨੇ, ਆਰਕੀਟੈਕਟ ਨੇ, ਉਹਨਾਂ ਨੂੰ ਬੁਲਾ ਕੇ ਕੋਈ ਇਸ ਤਰ੍ਹਾਂ ਦਾ, ਚਾਹੇ ਉਹ ਸਕਾਈ ਟ੍ਰੇਨ ਹੋਵੇ, ਚਾਹੇ ਉਹ ਉੱਪਰੋਂ ਕੋਈ, ਅੱਜ ਕੱਲ੍ਹ ਬਹੁਤ ਟੈਕਨੋਲੋਜੀ ਆ ਗਈ, ਤਾਂ ਕਿ ਸ਼ਰਧਾਲੂਆਂ ਨੂੰ ਪਾਰਕਿੰਗ ਦੀ, ਇੱਥੇ ਆ ਕੇ ਗੱਡੀਆਂ ਲੱਭਣ ਦੀ, ਜਾਂ ਇੱਥੇ ਬਹੁਤ ਦੂਰੋਂ ਦੂਰੋਂ ਕਈ ਵਾਰੀ ਗੱਡੀਆਂ ਖੜ੍ਹਾਉਣੀਆਂ ਪੈਂਦੀਆਂ, ਪੈਦਲ ਨਹੀਂ ਤੁਰਿਆ ਜਾਂਦਾ, ਬਜ਼ੁਰਗ ਵੀ ਆਉਂਦੇ ਆ। ਸੋ ਉਸ ਸੁਵਿਧਾ ਵਾਸਤੇ sgpc ਨਾਲ ਮਿਲ ਕੇ ਔਰ ਸਾਰਿਆਂ ਨਾਲ ਨਾਲ ਬਿਠਾ ਕੇ ਤੇ ਅਸੀਂ ਇੱਦਾਂ ਕਰਾਂਗੇ।